ਹੈਲੋ, ਸਾਰਿਆਂ ਨੂੰ ਜੈ ਮਸਤਾਂ ਦੀ। ਆਹ ਦੇਖੋ, ਆ ਕਲਾਕਾਰ ਤੁਸੀਂ ਸੁਣ ਰਹੇ ਆ ਨਾ, ਸਾਰੀ ਪਬਲਿਕ ਬੱਝ ਕੇ ਬੈਠੀ ਆ। ਅਸੀਂ ਇੱਕ ਮੇਲੇ ਤੇ ਚਲੇ ਗਏ, ਸਾਰੇ ਡੇਰੇ ਵਾਲਿਆਂ ਨੂੰ ਮੈਂ ਇੱਕ ਮੈਸੇਜ ਦੇਣਾ ਚਾਹੁੰਦਾ ਕਿ ਯਾਰ ਕਲਾਕਾਰ ਵਧੀਆ ਲਾਇਆ ਕਰੋ। ਜਦੋਂ ਫਕੀਰ ਜਾ ਕੇ ਬਹਿੰਦਾ ਕਿਸੇ ਦਰਬਾਰ ਤੇ, ਜਦੋਂ ਲੁੱਚ ਘੜੀਚੀਆਂ ਜਿਹੀਆਂ ਲਾ ਦਿੰਦੇ ਆ, ਨਾ ਅਸੀਂ ਉੱਠਣ ਜੋਗੇ ਹੁੰਦੇ, ਨਾ ਅਗਲੇ ਨੂੰ ਮਿਲਣ ਜੋਗੇ ਹੁੰਦੇ ਆ। ਉਹ ਟਰੈਕਟਰਾਂ ਤੇ ਜਿਹੜੇ ਗਾਣੇ ਲਾ ਕੇ ਘੁੰਮਦੇ, ਉਹ ਗਾਣੇ ਚਲਾਉਂਦੇ ਆ। ਆ ਲਾਈਵ ਵੱਲੋਂ ਮੇਰਾ ਸਾਰੇ ਫਕਰਾਂ ਫਕੀਰਾਂ ਨੂੰ ਇੱਕ ਮੈਸੇਜ ਦੇ ਦਿਓ ਕਿ ਯਾਰ ਲੁੱਚ ਘੜੀਚੀਆਂ ਨਾ ਲਾਇਆ ਕਰੋ। ਆਹ ਕਾਂਸ਼ੀ ਨਾਥ ਆ, ਸਾਰੀ ਪਬਲਿਕ ਨੂੰ ਬੰਨ੍ਹ ਕੇ ਰੱਖਦਾ, ਇੱਕ ਰੱਬ ਨਾਲ ਜੋੜਦਾ। ਬਾਕੀ ਜਿਹਦਾ ਗੁਰੂ ਕਾਮਲ ਹੋਵੇ ਨਾ, ਤਾਂ ਉਹਨੂੰ ਕਿਸੇ ਚੀਜ਼ ਦੀ ਲੋੜ ਨਹੀਂ ਹੁੰਦੀ। ਜਦੋਂ ਆ ਗਲਤ ਜਿਹੀਆਂ ਪੈਸੇ ਫੜਾਉਂਦਾ ਬਾਪੂ ਨਾ, ਇਹ ਬਹੁਤ ਮਾੜਾ ਲੱਗ ਰਿਹਾ। ਇਹਦੇ ਕੋਲ ਪੈਸਾ ਹੋਊਗਾ, ਘਰ ਦੇ ਵਿੱਚ ਹੋਊਗਾ, ਪਰ ਇਦਾਂ ਨਾ ਦੇ। ਉਹ ਰੱਬ ਦਾ ਹੋ ਕੇ ਦੇ, ਸ਼ਾਇਦ ਤੈਨੂੰ ਕੁਝ ਤੰਦਰੁਸਤੀ ਦੇਵੇ ਉਹ। ਠੀਕ ਆ ਨੀ? ਜਦੋਂ ਚੰਗਾ ਕੋਈ ਗਾਇਕ ਗਾਉਂਦਾ ਹੋਵੇ ਨਾ, ਉਹਦੇ ਮੂਹਰੇ ਆ ਕੇ ਨਾ ਗਲਤ ਕੰਮ ਨਹੀਂ ਕਰਨਾ ਚਾਹੀਦਾ। ਇਹਨਾਂ ਕਲਾਕਾਰਾਂ ਨੂੰ ਪੈਸਿਆਂ ਦੀ ਲੋੜ ਨਹੀਂ ਹੈਗੀ, ਤੁਹਾਡੇ ਪਿਆਰ ਦੀ ਲੋੜ ਆ। ਬਸ ਲੁੱਚ ਘੜੂਚੀਆਂ ਵਾਲੇ ਗਾਣੇ ਕੋਈ ਡੇਰੇ ਵਾਲਾ ਨਾ ਲਾਵੇ, ਉਹ ਚੰਗਾ ਨਹੀਂ ਲੱਗਦਾ। ਫਿਰ ਫਕੀਰ ਦੀ ਵੀ ਬਦਨਾਮੀ ਹੁੰਦੀ ਆ। ਉਹ ਜਦੋਂ ਲਾਈਵ ਦਿਖਾਉਂਦੇ, ਉਹ ਕਹਿੰਦੇ ਬਾਬਾ ਤੂੰ ਇਦਾਂ ਦੇ ਮੇਲੇ ਤੇ ਗਿਆ ਸੀ ਯਾਰ। ਇਹ ਮੇਰਾ ਮੈਸੇਜ ਸਾਰਿਆਂ ਨੂੰ ਦਿਆ ਕਰੋ। ਅਸੀਂ ਪਰਸੋਂ ਚੌਥ ਕਿਸੇ ਮੇਲੇ ਤੇ ਗਏ ਸੀ, ਉੱਥੇ ਉਹਨਾਂ ਨੇ ਡਿਊਟ ਜੋੜੀ ਲਾਈ, ਜਦੋਂ ਉੱਠ ਕੇ ਅਸੀਂ ਖੜੇ ਹੋਇਆ ਕਰੀਏ, ਫੇਰ ਫੜ ਕੇ ਬਿਠਾ ਲਿਆ ਕਰਨ। ਉਹ ਚੰਗਾ ਨਹੀਂ ਲੱਗਦਾ ਯਾਰ। ਰੱਬ ਨਾਲ ਜਿਹੜਾ ਕਲਾਕਾਰ ਜੋੜਦਾ ਨਾ, ਉਹਦਾ ਸਤਿਕਾਰ ਕਰੋ। ਜਿੰਨਾ ਤੁਸੀਂ ਉਹਨੂੰ ਸੁਣੋਗੇ, ਰੱਬ ਨਾਲ ਉਹ ਲਿਵ ਲਾ ਕੇ ਰੱਖਦੇ ਆ। ਇਹ ਫਕੀਰਾਂ ਦੇ ਡੇਰੇ ਆ ਯਾਰ, ਇਹਨਾਂ ਤੋਂ ਡਰਨਾ ਸਿੱਖੋ। ਜਦੋਂ ਆਪਾਂ ਇਹਨਾਂ ਤੋਂ ਡਰਨਾ ਸਿੱਖ ਗਏ ਨਾ, ਇਹ ਝੋਲੀਆਂ ਬਹੁਤ ਭਰਦੇ ਆ ਫਿਰ। ਕੋਸ਼ਿਸ਼ ਕਰਕੇ ਦੇਖੋ ਕਿ ਡਰ ਕੇ ਦੇਖੋ ਇਹਨਾਂ ਕੋਲੋਂ। ਅਸੀਂ ਮਾਈਆਂ ਦੇ ਦਰਬਾਰ ਤੇ ਆਉਂਦੇ, ਅਸੀਂ ਡਰ ਕੇ ਆਉਂਦੇ ਆ, ਕਿਉਂਕਿ ਸਾਡੇ ਬਾਬੇ ਨੇ ਉੱਥੇ ਭਗਤੀ ਕੀਤੀ ਹੈ। ਜੇ ਉਹਨੂੰ ਕੁਝ ਦਿਸਿਆ ਸੀ ਤਾਂ ਉਹ ਮਾਈਆਂ ਦੇ ਖੇੜੇ 'ਚ ਆ ਕੇ ਭਗਤੀ ਕੀਤੀ ਸੀ ਉਹਨੇ। ਇਸ ਕਰਕੇ ਇਹ ਵੀ ਮਾਈਆਂ ਦਾ ਸੱਤਿਆ ਸੰਤੋਖੀ ਦਰਬਾਰ ਆ, ਉੱਥੇ ਵੀ ਚਿਰਾਗੀ ਤੇਲ ਪਾਉਣ ਜਾਇਆ ਕਰੋ, ਉੱਥੋਂ ਵੀ ਕੁਝ ਲੈਣਾ ਸਿੱਖੋ। ਜਦੋਂ ਸਾਰੇ ਜਾਣੇ ਉੱਥੇ ਜਾਣ ਲੱਗ ਪਏ, ਉਹ ਵੀ ਝੋਲੀਆਂ ਬਹੁਤ ਭਰਦੀ ਆ ਮਾਤਾ। ਇੱਕ ਮਾਤਾ ਸੱਤਿਆ ਸੰਤੋਖੀ ਦੇ ਨਾਂ ਤੇ ਤਾੜੀਆਂ ਲਾਓ।
ਚਲੋ ਜੀ, ਕਰੋ ਸ਼ੁਰੂ।
ਔਰ ਛੋਟੀ ਜਿਹੀ ਬੇਨਤੀ ਹੋਰ, ਜਿਵੇਂ ਸਰਕਾਰਾਂ ਨੇ ਕਿਹਾ ਨਾ, ਇਹ ਤੇ ਸੀਗਾ ਕਲਾਕਾਰਾਂ ਨੂੰ ਮੈਸੇਜ। ਇੱਕ ਨਾ ਪਤਾ ਨਹੀਂ ਮੈਂ ਗਲਤ ਕਹਿ ਰਿਹਾ ਕਿ ਸਹੀ ਕਹਿ ਰਿਹਾ, ਮਾਲਕ ਜਾਣਦਾ, ਪੀਰ ਜਾਣਦਾ, ਫਕੀਰ ਲੋਕ ਜਾਣਦੇ। ਆਪਾਂ ਨਕਲਾਂ ਵਾਲੇ ਲਾਉਂਦੇ ਆ, ਲਾਉਂਦੇ ਆ ਨਾ। ਉਹਨਾਂ ਨਕਲਾਂ ਵਾਲਿਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਕੱਪੜੇ ਢੰਗ ਦੇ ਪਾ ਕੇ ਨਕਲਾਂ ਕਰਨ ਆਇਆ ਕਰੋ। ਇਹ ਥੋੜੀ ਐਂ ਕੀਤਾ, ਸਰੀਰ ਦਾ ਉਹ ਅੰਗ ਦਿਖਾਤਾ, ਉਹ ਅੰਗ ਦਿਖਾਤਾ, ਇਹ ਦਰਬਾਰਾਂ ਤੇ ਨਹੀਂ ਹੋਣਾ ਚਾਹੀਦਾ। ਔਰ ਫਕੀਰ ਕੀ ਕਰੇ? ਜੇ ਸੰਗਤ ਦੀ ਡਿਮਾਂਡ ਹੋਵੇ ਤਾਂ ਫਕੀਰ ਨੇ ਸੋਚਿਆ ਬੁਲਾਇਆ ਤੇ ਇਹਨਾਂ ਨੇ ਦੇਖ ਲੈਣ ਦੇ ਯਾਰ, ਪਰ ਨਹੀਂ, ਮੇਰੀ ਬੇਨਤੀ ਹੈ, ਜੇ ਅਸੀਂ ਆਪਣੇ ਸਰੀਰ ਦੇ ਅੰਗ ਵਿਖਾ ਕੇ ਰੁਪਈਏ ਕਮਾਉਣ ਆਏ ਆ, ਮੈਂ ਇੱਕੋ ਹੀ ਗੱਲ ਕਹੀ ਹੋਈ ਹੈ। ਉਹ ਚੁੱਪ ਭਾਈ, ਪੂੰ ਵਾਲਿਆ ਚੁੱਪ ਕਰ ਓਏ, ਕਿਹੜਾ ਵੀਰ, ਸਬਰ ਕਰ ਮੇਰਾ ਵੀਰ। ਇਹ ਚੀਕਾਂ ਮਾਰ ਰਹੇ ਕਿ ਕੋਈ ਕਢਾ ਰਿਹਾ ਹੈ? ਮੇਰੀ ਬੇਨਤੀ ਹੈ, ਸੋਸ਼ਲ ਮੀਡੀਆ ਤੇ ਨਾ ਅੱਜ ਇੱਕ ਨਵੀਂ ਚੀਜ਼, ਅੱਧ ਨੰਗੇ ਕੱਪੜੇ ਪਾ ਕੇ ਅੱਜ ਦੀਆਂ ਧੀਆਂ ਨੇ ਰੀਲਾਂ ਬਣਾਉਣੀਆਂ ਸ਼ੁਰੂ ਕੀਤੀਆਂ। ਇਹ ਗੱਲ ਸੁਣਿਓ ਗੌਰ ਨਾਲ ਪਹਿਲੇ, ਜੇ ਗੱਲ ਪੱਲੇ ਪੈ ਗਈ ਨਾ, ਕਸਮ ਹੈ ਮੈਨੂੰ ਦਾਤਾ ਸਰਕਾਰ ਦੀ, ਕੁਝ ਨਾ ਕੁਝ ਲੈ ਜਾਓਗੇ।